ਰਾਣੀ ਦਰੋਪਦੀ ਦੀ ਮਹਾਂਭਾਰਤ ਵੇਲੇ ਦੀ ਰਸੋਈ Punjab 'ਚ ਮੌਜੂਦ। ਯੁੱਧ ਵੇਲੇ ਇੱਥੇ ਰੋਜ਼ ਬਣਦਾ ਸੀ 15 ਲੱਖ ਸੈਨਿਕਾਂ ਦਾ ਭੋਜਨ। ਪੰਜ ਪਾਂਡਵਾਂ ਦੇ ਨਾਮ ਤੇ ਬਣੇ ਪੰਜ ਗੇਟ ਅੱਜ ਵੀ ਮੌਜੂਦ।
ਇੱਥੋਂ ਰਾਸ਼ਨ ਪਾਣੀ ਬਣ ਕੇ ਉੱਥੇ ਕੁਰੂਕਸ਼ੇਤਰ ਜਾਂਦਾ ਸੀ ਜੀ।
ਫੇਰ ਤਾਂ ਰਸੋਈ ਦਾ ਕਾਫੀ ਵੱਡਾ ਏਰੀਆ ਹੋਣਾ ਜੀ।
ਬਹੁਤ ਬੜਾ, ਤੁਸੀਂ ਤੇ ਗੇੜਾ ਦੇਣ ਲੱਗ ਜਾਓ, ਹਨੇਰਾ ਹੋ ਜੂ।
ਮਤਲਬ ਐਡੀ ਵੱਡੀ ਰਸੋਈ ਹੈ ਜੀ।
ਹਾਂ।
ਰਸੋਈ ਪਿੰਡ ਤੋਂ ਲਸੋਈ ਪਿੰਡ ਵੱਜਦਾ ਜੀ ਇਹ। ਇੱਥੇ ਕੈਰੋਂ ਪਾਂਡਵਾਂ ਦਾ ਖਾਣਾ ਬਣਦਾ ਸੀਗਾ ਜੀ। ਠੀਕ ਹੈ ਜੀ। ਇੱਥੋਂ ਪੱਕ ਕੇ ਜਾਂਦਾ ਸੀਗਾ, ਜਿੱਥੇ ਯੁੱਧ ਹੁੰਦੀ ਸੀਗੀ ਜੀ, ਉੱਥੇ ਇੱਥੋਂ ਖਾਣਾ ਤਿਆਰ ਹੋ ਕੇ ਜਾਂਦਾ ਸੀਗਾ ਜੀ।
ਅਜੇ ਵੀ ਮੌਜੂਦ ਹੈਗਾ ਉਹ।
ਪਾਂਡਵਾਂ ਦਾ ਕਿਲ੍ਹਾ ਅੱਜ ਵੀ ਹੈਗਾ ਜੀ, ਬਣਿਆ ਆ ਉਸ ਵੇਲੇ ਦਾ।
ਹੈਗਾ, ਹੈਗਾ।
ਪਹਿਲਾਂ ਸਾਰੇ ਗੇਟਾਂ ਦਾ ਨਾਮ ਪਾਂਡਵਾਂ ਦੇ ਨਾਮ ਤੇ ਸੀ।
ਹਾਂ, ਪਹਿਲਾਂ ਆ ਪੰਜਾਂ ਦੇ ਨਾਂ ਤੇ।
ਪੰਜ ਪਾਂਡਵ ਹੁੰਦੇ ਸੀ, ਪੰਜਾਂ ਦੇ ਨਾਂ ਤੇ ਸੀ ਜੀ ਇਹ। ਬਾਪੂ ਜੀ, ਇੰਨਾ ਪੁਰਾਣਾ ਪਿੰਡ ਆ, ਦੇਖ ਲਓ ਤੁਸੀਂ ਨਾ ਜੀ, ਉਹ ਵੀ Punjab ਦਾ ਨਾ ਜੀ।
ਉਹ ਵੀ Punjab ਦਾ। ਦੇਖ ਲੈ ਕਾਇ ਸਦੀਆਂ ਹੋ ਗਈਆਂ।
ਖੂਹੀਆਂ ਉਹਨਾਂ ਦਾ ਭਾਈ ਦੱਸੋ ਇੱਕ ਵਾਰ।
ਉਹ ਤੁਹਾਨੂੰ ਦੇਖਣਗੇ ਜਾਂ ਤੁਸੀਂ ਉੱਥੇ ਜਾਵੋਗੇ।
ਤਾਂ ਹੀ ਇੰਨਾ ਉਚਾਈ ਤੇ ਹੈ ਜੀ ਇਹ।
ਉਚਾਈ ਤੇ ਤਾਂ ਹੀ ਆਈ ਨੇ।
ਮਤਲਬ ਰਿਸ਼ੀਆਂ ਮੁਨੀਆਂ ਦਾ ਪਿੰਡ ਆ ਜੀ ਇਹ।
ਪਿੰਡ ਹੈ ਜੀ, ਪਿੰਡ ਹੈ। ਹਿੰਦੁਸਤਾਨ ਦੇ ਵਿੱਚ ਜਿੱਥੇ ਵੀ ਜਾ ਕੇ ਤੂੰ ਕਹਿ ਦੇਵੇਂਗਾ ਵੀ ਮੈਂ ਮਾਡੂ ਰਾਮਾਂ ਵਾਲੀ ਲਸੋਈ ਦਾ, ਤੇਰਾ ਸਤਿਕਾਰ ਹੋਊਗਾ।
ਠੀਕ ਹੈ, ਠੀਕ ਹੈ। ਹੁਣ ਅਸੀਂ ਤੁਹਾਨੂੰ ਲੈ ਕੇ ਆਏ ਆ ਮਾਤਾ ਸ਼੍ਰੀ ਆਸ਼ਾ ਦੇਵੀ। ਇਹ ਮੰਦਿਰ ਪਾਂਡਵਾਂ ਨੇ ਹਜ਼ਾਰਾਂ ਸਾਲ ਪਹਿਲਾਂ ਮਾਤਾ ਦਾ ਬਣਾਇਆ ਸੀਗਾ।
ਥੱਲੇ ਦਿੱਤੇ ਲਿੰਕ ਉੱਤੇ ਕਲਿੱਕ ਕਰੋਗੇ, YouTube PB7 rider ਉੱਤੇ ਫੁੱਲ ਵੀਡੀਓ ਨਿਕਲ ਜੇਗੀ। ਧੰਨਵਾਦ।